ਬਣਾਉਂਦੇ ਆ ਫਿਰ? ਹੈ ਜੀ? ਆਪ ਰੋਟੀ ਬਣਾਉਂਦੇ ਆ? ਤੇ ਕਿੰਨੇ ਦਿਨ ਲੱਗੇ ਤੁਹਾਨੂੰ ਆਉਣ ਨੂੰ?
हम घूमते घूमते आए।
ਘੁੰਮਦੇ ਘੁੰਮਦੇ ਆਏ ਆ। ਤੇ ਸਾਰਾ ਮਹੀਨਾ ਬਾਹਰ ਹੀ ਰਹਿੰਦੇ ਫਿਰ ਆਪਾਂ? ਹੈ ਜੀ?
हाँ।
ਤੇ ਘਰ ਦੀ ਯਾਦ ਨਹੀਂ ਆਉਂਦੀ ਜੀ?
किशनगढ़ की तरफ जाते हैं जब जाते हैं।
ਤਾਂ ਜਾਂਦੇ ਘਰ ਜਦੋਂ ਕਿਸ਼ਨਗੜ੍ਹ ਜਾਂਦੇ ਆ। ਕਿੱਥੋਂ ਆਏ ਤੁਸੀਂ?
राजस्थान से।
ਹੈ ਜੀ?
राजस्थान।
ਰਾਜਸਥਾਨ। ਕਿੱਥੇ ਜਾਣਾ ਜੀ?
यहाँ जलंधर।
ਹੈ ਜੀ?
जलंधर।
ਜਲੰਧਰ। ਕਿੰਨੇ ਦਿਨ ਹੋ ਗਏ ਤੁਹਾਨੂੰ ਤੁਰਿਆਂ ਨੂੰ?
आज ही आए।
ਅੱਜ ਹੀ ਆਏ ਆ। ਰੋਟੀ ਆਪੇ ਬਣਾਉਂਦੇ ਆ ਫਿਰ? ਹੈ ਜੀ?
हाँ जी।
ਆਪ ਰੋਟੀ ਬਣਾਉਂਦੇ ਆ?
हाँ जी।
ਅੱਛਾ, ਅੱਛਾ, ਅੱਛਾ। ਤੇ ਕਿੰਨੇ ਦਿਨ ਲੱਗੇ ਤੁਹਾਨੂੰ ਆਉਣ ਨੂੰ?
हम घूमते घूमते आए।
ਘੁੰਮਦੇ ਘੁੰਮਦੇ ਆਏ ਆ। ਅੱਛਾ ਜੀ।
डायरेक्ट सीधा नहीं आ डायरेक्ट नहीं आ रहे।
ਹੈ ਜੀ? ਡਾਇਰੈਕਟ ਨਹੀਂ ਆ ਰਹੇ। ਤੇ ਸਾਰਾ ਮਹੀਨਾ ਬਾਹਰ ਹੀ ਰਹਿੰਦੇ ਫਿਰ ਆਪਾਂ? ਹੈ ਜੀ?
हाँ।
ਤੇ ਘਰ ਦੀ ਯਾਦ ਨਹੀਂ ਆਉਂਦੀ?
जाते हैं ना, घर की तरफ जाते हैं।
ਹੈ ਜੀ?
किशनगढ़ की तरफ जाते हैं जब जाते हैं।
ਤਾਂ ਜਾਂਦੇ ਘਰ ਜਦੋਂ ਕਿਸ਼ਨਗੜ੍ਹ ਜਾਂਦੇ ਆ।
उधर जाते हैं ना तब घर जाते हैं। इधर से भर के उधर जाएंगे घर पे।
ਕੀ ਕਹਿਣਾ ਚਾਹੁੰਦੇ ਤੁਸੀਂ ਫਿਰ ਡਰਾਈਵਰ ਵੀਰਾਂ ਬਾਰੇ? ਕੁਝ ਕਹਿਣਾ ਚਾਹੁੰਦੇ ਆ? ਹੈ ਜੀ?
हाँ जी।
ਕੁਝ ਡਰਾਈਵਰ ਵੀਰਾਂ ਬਾਰੇ ਕਹਿਣਾ ਚਾਹੁੰਦੇ, ਡਰਾਈਵਰ ਵੀਰਾਂ ਬਾਰੇ?
समझा नहीं, क्या बोला?
मैं क्या, ड्राइवर वीरों के बारे में कुछ बोलना चाहते हो?
ड्राइवर वीरों तो बहुत ही सभी को पता है भाई, कैसी लाइफ है, क्या है। लेकिन ये है, जब तक खाना बना के खाओगे तो अच्छा रहेगा।
ਬਣਾਉਂਦੇ ਆ ਫਿਰ? ਹੈ ਜੀ?
हाँ जी।
ਆਪ ਰੋਟੀ ਬਣਾਉਂਦੇ ਆ?
हाँ जी।
ਤੇ ਕਿੰਨੇ ਦਿਨ ਲੱਗੇ ਤੁਹਾਨੂੰ ਆਉਣ ਨੂੰ?
हम घूमते घूमते आए।
ਘੁੰਮਦੇ ਘੁੰਮਦੇ ਆਏ ਆ। ਤੇ ਸਾਰਾ ਮਹੀਨਾ ਬਾਹਰ ਹੀ ਰਹਿੰਦੇ ਫਿਰ ਆਪਾਂ? ਹੈ ਜੀ?
हाँ।
ਤੇ ਘਰ ਦੀ ਯਾਦ ਨਹੀਂ ਆਉਂਦੀ ਜੀ?
किशनगढ़ की तरफ जाते हैं जब जाते हैं।
ਤਾਂ ਜਾਂਦੇ ਘਰ ਜਦੋਂ ਕਿਸ਼ਨਗੜ੍ਹ ਜਾਂਦੇ ਆ।
ਕਿੱਥੋਂ ਆਏ ਤੁਸੀਂ?
राजस्थान से।
ਹੈ ਜੀ?
राजस्थान।
ਰਾਜਸਥਾਨ। ਕਿੱਥੇ ਜਾਣਾ ਜੀ?
यहाँ जलंधर।
ਹੈ ਜੀ?
जलंधर।
ਜਲੰਧਰ। ਕਿੰਨੇ ਦਿਨ ਹੋ ਗਏ ਤੁਹਾਨੂੰ ਤੁਰਿਆਂ ਨੂੰ?
आज ही आए।
ਅੱਜ ਹੀ ਆਏ ਆ। ਰੋਟੀ ਆਪੇ ਬਣਾਉਨੇ ਆ ਫਿਰ? ਹੈ ਜੀ?
हाँ जी।
ਆਪ ਰੋਟੀ ਬਣਾਉਨੇ ਆ?
हाँ जी।
ਅੱਛਾ, ਅੱਛਾ, ਅੱਛਾ। ਤੇ ਕਿੰਨੇ ਦਿਨ ਲੱਗੇ ਤੁਹਾਨੂੰ ਆਉਣ ਨੂੰ?
हम घूमते घूमते आए।
ਘੁੰਮਦੇ ਘੁੰਮਦੇ ਆਏ ਆ। ਅੱਛਾ ਜੀ।
डायरेक्ट सीधा नहीं आ डायरेक्ट नहीं आ रहे।
ਹੈ ਜੀ? ਡਾਇਰੈਕਟ ਨਹੀਂ ਆ ਰਹੇ। ਤੇ ਸਾਰਾ ਮਹੀਨਾ ਬਾਹਰ ਹੀ ਰਹਿੰਦੇ ਫਿਰ ਆਪਾਂ? ਹੈ ਜੀ?
हाँ।
ਫਿਰ ਘਰ ਦੀ ਯਾਦ ਨਹੀਂ ਆਉਂਦੀ?
जाते हैं ना, घर की तरफ जाते हैं।
ਹੈ ਜੀ?
किशनगढ़ की तरफ जाते हैं जब जाते हैं।
ਤਾਂ ਜਾਂਦੇ ਘਰ ਜਦੋਂ ਕਿਸ਼ਨਗੜ੍ਹ ਜਾਂਦੇ ਆ।
उधर जाते हैं ना तब घर जाते हैं। इधर से भर के उधर जाएंगे घर पे।
ਕੀ ਕਹਿਣਾ ਚਾਹੁੰਦੇ ਤੁਸੀਂ ਫਿਰ ਡਰਾਈਵਰ ਵੀਰਾਂ ਬਾਰੇ? ਕੁਝ ਕਹਿਣਾ ਚਾਹੁੰਦੇ ਆ? ਹੈ ਜੀ?
हाँ जी।
ਕੁਛ ਡਰਾਈਵਰ ਵੀਰਾਂ ਬਾਰੇ ਕਹਿਣਾ ਚਾਹੁੰਦੇ, ਡਰਾਈਵਰ ਵੀਰਾਂ ਬਾਰੇ?
समझा नहीं, क्या बोला?
मैं क्या ड्राइवर वीरों के बारे में कुछ बोलना चाहते हो?
ड्राइवर वीरों तो बहुत ही सभी को पता है भाई, कैसी लाइफ है, क्या है। लेकिन ये है, जब तक खाना बना के खाओगे तो अच्छा रहेगा।
ਬਣਾਉਣੇ ਆ ਫਿਰ? ਹੈ ਜੀ?
हाँ जी।
ਆਪ ਰੋਟੀ ਬਣਾਉਨੇ ਆ?
हाँ जी।
ਤੇ ਕਿੰਨੇ ਦਿਨ ਲੱਗੇ ਤੁਹਾਨੂੰ ਆਉਣ ਨੂੰ?
हम घूमते घूमते आए।
ਘੁੰਮਦੇ ਘੁੰਮਦੇ ਆਏ ਆ। ਤੇ ਸਾਰਾ ਮਹੀਨਾ ਬਾਹਰ ਹੀ ਰਹਿੰਦੇ ਫਿਰ ਆਪਾਂ? ਹੈ ਜੀ?
हाँ।
ਫਿਰ ਘਰ ਦੀ ਯਾਦ ਨਹੀਂ ਆਉਂਦੀ ਜੀ?
किशनगढ़ की तरफ जाते हैं जब जाते हैं।
ਤਾਂ ਜਾਂਦੇ ਘਰ ਜਦੋਂ ਕਿਸ਼ਨਗੜ੍ਹ ਜਾਂਦੇ ਆ। ਕਿੱਥੋਂ ਆਏ ਤੁਸੀਂ?
राजस्थान से।
ਹੈ ਜੀ?
राजस्थान।
ਰਾਜਸਥਾਨ। ਕਿੱਥੇ ਜਾਣਾ ਜੀ?
यहाँ जलंधर।
ਹੈ ਜੀ?
जलंधर।
ਜਲੰਧਰ। ਕਿੰਨੇ ਦਿਨ ਹੋ ਗਏ ਤੁਹਾਨੂੰ ਤੁਰਿਆਂ ਨੂੰ?
आज ही आए।
ਅੱਜ ਹੀ ਆਏ ਆ। ਰੋਟੀ ਆਪੇ ਬਣਾਉਨੇ ਆ ਫਿਰ? ਹੈ ਜੀ?
हाँ जी।
ਆਪ ਰੋਟੀ ਬਣਾਉਨੇ ਆ?
हाँ जी।
ਅੱਛਾ, ਅੱਛਾ, ਅੱਛਾ। ਤੇ ਕਿੰਨੇ ਦਿਨ ਲੱਗੇ ਤੁਹਾਨੂੰ ਆਉਣ ਨੂੰ?
हम घूमते घूमते आए।
ਘੁੰਮਦੇ ਘੁੰਮਦੇ ਆਏ ਆ। ਅੱਛਾ ਜੀ।
पीछे डायरेक्ट सीधा नहीं आ रहा।
ਹੈਂ ਜੀ?
डायरेक्ट नहीं आ रहे।
ਡਾਇਰੈਕਟ ਨਹੀਂ ਆ ਰਹੇ। ਤੇ ਸਾਰਾ ਮਹੀਨਾ ਬਾਹਰ ਹੀ ਰਹਿੰਦੇ ਫੇਰ ਆਪਾਂ? ਹੈਂ ਜੀ?
हाँ।
ਫੇਰ ਘਰ ਦੀ ਯਾਦ ਨਹੀਂ ਆਉਂਦੀ?
जाते हैं ना, घर की तरफ जाते हैं।
ਹੈਂ ਜੀ?
किशनगढ़ की तरफ जाते हैं जब जाते हैं।
ਤਾਂ ਜਾਂਦੇ ਘਰ ਜਦੋਂ ਕਿਸ਼ਨਗੜ੍ਹ ਜਾਂਦੇ ਆ।
उधर जाते हैं ना तब घर जाते हैं। इधर से भर के उधर जाएंगे घर पे।
ਕੀ ਕਹਿਣਾ ਚਾਹੁੰਦੇ ਤੁਸੀਂ ਫਿਰ ਡਰਾਈਵਰ ਵੀਰਾਂ ਬਾਰੇ? ਕੁਝ ਕਹਿਣਾ ਚਾਹੁੰਦੇ ਆ? ਹੈਂ ਜੀ?
हाँ जी।
ਕੁਛ ਡਰਾਈਵਰ ਵੀਰਾਂ ਬਾਰੇ ਕਹਿਣਾ ਚਾਹੁੰਦੇ, ਡਰਾਈਵਰ ਵੀਰਾਂ ਬਾਰੇ?
समझा नहीं, क्या बोला?
मैं क्या ड्राइवर वीरों के बारे में कुछ बोलना चाहते हो?
ड्राइवर वीरो तो बहुत ही सभी को पता है भाई, कैसी लाइफ है, क्या है, लेकिन ये है जब तक खाना बना के खाओगे तो अच्छा रहेगा।